ਉਹ ਉੱਚੀ ਉੱਚੀ ਰੋ ਰਿਹਾ ਤੇ ਕਹਿ ਰਿਹਾ ਕਿ 2014 ਤੋਂ ਬਾਅਦ ਮੁੰਡਿਆਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਤੇ ਉਹ ਕਹਿ ਰਿਹਾ ਕਿ ਮੈਂ ਜੀਣਾ ਚਾਹੁੰਦਾ, ਪਰ ਹੁਣ ਮੇਰੇ ਜੀਣ ਦੀ ਕੋਈ ਵਜ੍ਹਾ ਨਹੀਂ ਬਚੀ। ਉਹਨੇ ਲਗਭਗ 7.5 ਮਿੰਟ ਦੀ ਇੱਕ ਵੀਡੀਓ ਰਿਕਾਰਡ ਕੀਤੀ, ਜਿਹਦੇ ਵਿੱਚ ਉਹਨੇ ਆਪਣਾ ਦਰਦ ਬਿਆਨ ਕੀਤਾ। ਉਸ ਮੁੰਡੇ ਦਾ ਨਾਂ ਜਿਹਦੀ ਮੈਂ ਗੱਲ ਕਰ ਰਹੀ ਹਾਂ ਦੋਸਤੋ, ਉਹਦਾ ਨਾਂ ਰਾਹੁਲ ਮਿਸ਼ਰਾ ਹੈ। ਰਾਹੁਲ ਮਿਸ਼ਰਾ ਨੇ ਰੋਂਦੇ ਹੋਏ ਆਪਣੀ ਵੀਡੀਓ ਬਣਾਈ, ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਰਾਹੁਲ ਮਿਸ਼ਰਾ ਰੋ ਰਿਹਾ ਏ, ਕਹਿੰਦਾ ਕਿ ਮੈਂ ਜੀਣਾ ਚਾਹੁੰਦਾ ਏ, ਪਰ ਮੇਰੀ ਪਤਨੀ ਜਿਹਦੇ ਨਾਲ ਮੈਂ 5 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ, ਤੇ ਉਹ ਆਪਣੀ ਪਤਨੀ ਤੇ ਇਹ ਦੋਸ਼ ਲਗਾ ਰਿਹਾ ਕਿ ਹੁਣ ਉਹ ਉਸ ਕੁੜੀ ਦੀ ਕਿਸੇ ਹੋਰ ਦੇ ਨਾਲ ਗੱਲਬਾਤ ਆ। ਮੁੰਡੇ ਦਾ ਨਾਂ ਸ਼ੁਭਮ ਦੱਸਿਆ ਜਾ ਰਿਹਾ। ਕਹਿੰਦਾ ਸ਼ੁਭਮ ਮੇਰੀ ਪਤਨੀ ਦਾ ਪ੍ਰੇਮੀ ਆ, ਉਹ ਆਪਣੇ ਪੇਕੇ ਘਰ ਰਹਿ ਰਹੀ ਆ ਤੇ ਮੈਂ ਉਹਨੂੰ ਮਿਲਣ ਜਾਣਾ ਚਾਹੁੰਦਾ। ਜਦੋਂ ਵੀ ਮੈਂ ਜਾਂਦਾ ਤਾਂ ਮੈਨੂੰ ਮੇਰੇ ਬੱਚਿਆਂ ਨਾਲ ਮਿਲਣ ਨਹੀਂ ਦਿੱਤਾ ਜਾਂਦਾ। ਮੈਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ, ਮੈਂ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ, ਪਰ ਮੈਨੂੰ ਮੇਰੇ ਬੱਚਿਆਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਮੇਰੀ ਸੱਸ ਮੇਰੀ ਪਤਨੀ ਨੂੰ ਉਕਸਾਉਂਦੀ ਆ, ਮੇਰੇ ਨਾਲ ਲੜਾਉਂਦੀ ਆ। ਉਹਨੇ ਆਪਣੀ ਸੱਸ 'ਤੇ ਵੀ ਦੋਸ਼ ਲਾਏ ਆ ਤੇ ਉਹਨੇ ਕਿਹਾ ਕਿ ਮੇਰਾ ਜਿਹੜਾ ਸਹੁਰਾ ਉਹ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਬਿਮਾਰ ਆ, ਉਹਦੀ ਮਾਨਸਿਕ ਹਾਲਤ ਠੀਕ ਨਹੀਂ, ਇਸ ਕਰਕੇ ਉਹਦੀ ਇਸ ਪੂਰੇ ਮਾਮਲੇ ਵਿੱਚ ਕੋਈ ਭੂਮਿਕਾ ਨਹੀਂ। ਪਰ ਉਹਦਾ ਕਹਿਣਾ ਕਿ ਮੇਰੀ ਸੱਸ ਨੇ, ਮੇਰੀ ਪਤਨੀ ਦੇ ਪ੍ਰੇਮੀ ਸ਼ੁਭਮ ਨੇ ਤੇ ਮੇਰੀ ਪਤਨੀ ਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ। ਇੱਥੋਂ ਤੱਕ ਉਸ ਮੁੰਡੇ ਦਾ ਕਹਿਣਾ ਕਿ ਮੇਰੀ ਪਤਨੀ ਨੇ ਮੇਰੇ ਤੇ ਕਈ ਤਰ੍ਹਾਂ ਦੇ ਝੂਠੇ ਮੁਕੱਦਮੇ ਪਵਾਏ ਹੋਏ ਨੇ, ਝੂਠੇ ਕੇਸ ਦਰਜ ਕਰਵਾਏ ਹੋਏ ਨੇ, ਜਿਹਦੇ ਕਰਕੇ ਇੱਕ ਤਾਂ ਮੇਰੇ ਤੇ ਵੈਸੇ ਹੀ ਕੰਮ ਦਾ ਬਹੁਤ ਜ਼ਿਆਦਾ ਬੋਝ ਆ, ਮੈਂ ਸਟਰੈਸ ਵਿੱਚ ਰਹਿੰਦਾ, ਇੱਕ ਪਤਨੀ ਨਾਲ ਡਿਸਪਿਊਟ ਹੋਣ ਕਰਕੇ, ਲੜਾਈ ਝਗੜਾ ਹੋਣ ਕਰਕੇ ਸਾਡੀ ਲਾਈਫ ਵੈਸੇ ਹੀ ਡਿਸਟਰਬ ਆ, ਤੇ ਤੀਜਾ ਹੁਣ ਜਿਹੜੇ ਮੇਰੇ ਤੇ ਕੇਸ ਪਏ ਆ, ਮੈਨੂੰ ਵਾਰ-ਵਾਰ ਅਦਾਲਤਾਂ ਦੇ ਵੀ ਚੱਕਰ ਲਾਉਣੇ ਪੈਂਦੇ ਆ। ਪਰ ਮੈਂ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ, ਉਹ ਮੇਰੇ ਕੋਲ ਆਉਣ ਵਾਸਤੇ ਤਿਆਰ ਨਹੀਂ, ਜਿਹਦੇ ਕਰਕੇ ਹੁਣ ਮੇਰਾ ਇਸ ਦੁਨੀਆ 'ਤੇ ਰਹਿਣ ਨੂੰ ਦਿਲ ਨਹੀਂ ਕਰਦਾ। ਤੇ ਰੋਂਦਾ ਹੋਇਆ ਉਹ ਮੁੰਡਾ ਫਿਰ ਅੰਤ ਉਹ ਆਪਣੇ ਕਮਰੇ ਦੇ ਵਿੱਚ ਪੱਖੇ ਨਾਲ ਲਟਕਦਾ ਹੋਇਆ ਮਿਲਦਾ। ਉਹ ਮੁੰਡੇ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਆ। ਬੇਹੱਦ ਮੰਦਭਾਗੀ ਘਟਨਾ। ਉਹ ਮੁੰਡਾ ਆਪਣੀ ਵੀਡੀਓ ਦੇ ਲਾਸਟ ਵਿੱਚ ਇਹੀ ਆਪਣਾ ਦਰਦ ਬਿਆਨ ਕਰਦਾ ਕਿ 2014 ਤੋਂ ਬਾਅਦ ਮੁੰਡਿਆਂ ਦੀ ਕੋਈ ਸੁਣਵਾਈ ਜ਼ਿਆਦਾ ਹੋ ਨਹੀਂ ਰਹੀ, ਮੁੰਡਿਆਂ ਦੀ ਵੀ ਸੁਣਵਾਈ ਹੋਣੀ ਚਾਹੀਦੀ ਹੈ ਇੱਥੇ। ਤਾਂ ਉਹ ਕਹਿੰਦਾ ਏ ਕਿ ਜਿਹੜੀ IPC ਦੀ ਧਾਰਾ 498 ਏ ਆ, ਉਹਦੇ ਵਿੱਚ ਕੁਝ ਸੁਧਾਰ ਹੋਣਾ ਚਾਹੀਦਾ।
ਕਿਉਂਕਿ ਮੁੰਡਿਆਂ 'ਤੇ ਵੀ ਇਸ ਵਕਤ ਕਈ ਤਰ੍ਹਾਂ ਦੇ ਤਸ਼ੱਦਦ ਹੋ ਰਹੇ ਆ, ਜਿਹੜੇ ਉਹਨਾਂ ਵਾਸਤੇ ਸਹਿਣੇ ਔਖੇ ਨੇ। ਇਸ ਕਰਕੇ ਇਸ ਧਾਰਾ ਵਿੱਚ ਵੀ ਸੋਧ ਹੋਣੀ ਚਾਹੀਦੀ ਆ। ਤਾਂ ਉਹਨੇ ਮੁੰਡਿਆਂ ਦਾ ਦਰਦ ਵੀ ਬਿਆਨ ਕੀਤਾ, ਆਪਣਾ ਦਰਦ ਵੀ ਬਿਆਨ ਕੀਤਾ ਤੇ ਆਖਰ ਉਸ ਮੁੰਡੇ ਰਾਹੁਲ ਨੇ ਖੁਦ ਨੂੰ ਫਾਂਸੀ ਲਗਾ ਲਈ। ਬੇਹੱਦ ਮੰਦਭਾਗੀ ਘਟਨਾ। ਇਸ ਟਾਈਮ ਰਾਹੁਲ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਰਾਹੁਲ ਦੇ ਮਾਪੇ ਆਪਣੇ ਪੁੱਤ ਵਾਸਤੇ ਇਨਸਾਫ ਮੰਗ ਰਹੇ ਨੇ ਕਿ ਸਾਡੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਸਾਡੇ ਪੁੱਤ ਨਾਲ ਧੱਕਾ ਹੋਇਆ ਏ। ਮਾਂ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਸਾਡਾ ਪੁੱਤ ਤੜਪਦਾ ਸੀ, ਜੀਣ ਦੀ ਇੱਛਾ ਰੱਖਦਾ ਸੀ, ਪਰ ਅੰਤ ਮਜਬੂਰ ਹੋ ਕੇ ਉਹਨੂੰ ਫਾਂਸੀ ਲਗਾਉਣੀ ਪਈ ਆ। ਤਾਂ ਅਜਿਹੀਆਂ ਘਟਨਾਵਾਂ ਪਤਾ ਨਹੀਂ ਹਰ ਰੋਜ਼ ਸਾਡੇ ਸਮਾਜ ਵਿੱਚ ਕਿੰਨੀਆਂ ਵਾਪਰਦੀਆਂ ਨੇ। ਸੱਚਮੁੱਚ ਸਰਕਾਰਾਂ ਨੂੰ ਇਸ ਪਾਸੇ ਧਿਆਨ ਤਾਂ ਦੇਣਾ ਚਾਹੀਦਾ, ਕਿਉਂਕਿ ਜਿੰਨੇ ਵੱਡੇ ਪੱਧਰ 'ਤੇ ਇਹ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਤਾਂ ਅਜਿਹਾ ਕੋਈ ਹੱਲ ਹੋਣਾ ਚਾਹੀਦਾ ਹੁਣ ਕਿ ਨਾ ਹੀ ਔਰਤਾਂ 'ਤੇ ਤਸ਼ੱਦਦ ਹੋਵੇ ਤੇ ਨਾ ਹੀ ਮਰਦਾਂ 'ਤੇ। ਇਹਨਾਂ ਕਾਨੂੰਨਾਂ ਵਿੱਚ ਕੁਛ ਨਾ ਕੁਛ ਸੋਧ ਹੋਣਾ। ਬੇਹੱਦ ਮੰਦਭਾਗੀ ਘਟਨਾ ਇਹ ਵਾਰਾਣਸੀ ਤੋਂ ਸਾਹਮਣੇ ਆਈ ਆ, ਜਿੱਥੇ ਰਾਹੁਲ, ਜਿਹੜਾ 30 ਕੁ ਸਾਲਾਂ ਦੀ ਉਮਰ ਦਾ ਸੀ ਰਾਹੁਲ, ਜਿਹਨੇ ਖੁਦ ਨੂੰ ਫਾਂਸੀ ਦੇ ਫੰਦੇ 'ਤੇ ਲਟਕਾ ਲਿਆ। ਬਹੁਤ ਦੁਖੀ ਮਨ ਦੇ ਨਾਲ ਬਹੁਤ ਰੋ ਰੋ ਕੇ ਉਹਨੇ ਜਿਹੜੀ ਆਪਣੀ ਇਹ ਵੀਡੀਓ ਪੇਸ਼ ਕੀਤੀ ਹੈ ਤੇ ਸੋਸ਼ਲ ਮੀਡੀਆ 'ਤੇ ਇਸ ਟਾਈਮ ਇਹ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ।